ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ TV, ਮੈਂ ਹਰਜੀਤ ਸਿੰਘ ਸਿੱਧੂ। ਵੋਟਾਂ ਦਾ ਕੰਮ ਨਿਬੇੜੇ ਚੜ੍ਹ ਚੁੱਕਿਆ, ਪਰ ਚਾਰ ਜੂਨ ਨੂੰ Punjab ਭਰ ਦੀਆਂ ਜੋ ਵੋਟਾਂ ਪਈਆਂ ਨੇ, ਚਾਰ ਜੂਨ ਨੂੰ ਉਸ ਦਾ ਰਿਜ਼ਲਟ ਆਉਣਾ। ਪਰ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਸਮੇਂ ਦੇਸ਼ ਭਗਤ ਕਾਲਜ ਬੜਦਵਾਲ ਖੜ੍ਹੇ ਹਾਂ, ਧੂਰੀ ਜੋ ਬੜਦਵਾਲ ਕਾਲਜ ਆ, ਜਿੱਥੇ ਲੋਕ ਸਭਾ ਹਲਕਾ ਸੰਗਰੂਰ ਦੀਆਂ ਜੋ ਵੋਟਾਂ ਦੀ ਗਿਣਤੀ ਹੋਣੀ ਆ। ਸਤਾਰਾਂ ਸੌ ਚੌਂਹਠ ਬੂਥ ਬਣਾਏ ਗਏ ਸੀ, ਜਿਨ੍ਹਾਂ ਦੇ ਉੱਤੇ VOTING ਕੀਤੀ ਗਈ ਅਤੇ ਚੌਦਾਂ ਟੇਬਲ ਲਾਏ ਗਏ ਨੇ ਵੋਟਾਂ ਦੀ ਗਿਣਤੀ ਦੇ ਲਈ। ਪਰ ਤੁਹਾਨੂੰ ਦੱਸ ਦਈਏ ਕਿ ਜੋ ਗਿਣਤੀ ਆ ਸਵੇਰੇ ਅੱਠ ਵਜੇ ਸਟਾਰਟ ਹੋ ਜਾਣੀ ਆ। ਬੜਦਵਾਲ ਕਾਲਜ ਧੂਰੀ ਦੇ ਵਿਖੇ ਜੋ ਕਾਲਜ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ, ਜੋ ਮੇਨ ਗੇਟ ਆ, ਐਂਟਰੀ ਗੇਟ ਆ, ਜੋ ਵੀ ਵਿਅਕਤੀ ਇਸ ਐਂਟਰੀ ਗੇਟ ਤੋਂ ਅੱਗੇ ਦਾਖਲ ਹੁੰਦਾ ਤਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਗੇਟ ਦੇ ਉੱਤੇ ਉਹਨਾਂ ਦੀ ਪੁੱਛਗਿੱਛ ਕੀਤੀ ਜਾਂਦੀ ਆ, ਚੈਕਿੰਗ ਕੀਤੀ ਜਾਂਦੀ ਆ। ਜੋ ਚੋਣ ਕਮਿਸ਼ਨ ਦੇ ਵੱਲੋਂ ਕਾਰਡ ਇਸ਼ੂ ਕੀਤੇ ਗਏ ਨੇ ਅਧਿਕਾਰੀਆਂ ਨੂੰ, ਉਹਨਾਂ ਦੀ ਸ਼ਨਾਖਤ ਕੀਤੀ ਜਾਂਦੀ ਆ। ਫਿਰ ਇਸ ਗੇਟ ਤੋਂ ਅੱਗੇ ਜੋ ਐਂਟਰੀ ਆ ਅਧਿਕਾਰੀਆਂ ਦੀ, ਉਹ ਕਰ ਦਿੱਤੀ ਜਾਂਦੀ ਆ। ਪਰ ਕੱਲ੍ਹ ਚਾਰ ਜੂਨ ਨੂੰ ਲੋਕ ਸਭਾ ਹਲਕਾ ਸੰਗਰੂਰ ਦੀ ਜੋ ਗਿਣਤੀ ਆ, ਵੋਟਾਂ ਦੀ ਗਿਣਤੀ ਵੋਟਾਂ ਦੀ ਗਿਣਤੀ ਸਵੇਰੇ ਅੱਠ ਵਜੇ ਸ਼ੁਰੂ ਹੋ ਜਾਣੀ ਆ। ਸਵੇਰੇ ਅੱਠ ਵਜੇ ਜੋ ਵੋਟਾਂ ਦੀ ਗਿਣਤੀ ਆ ਉਹ ਸ਼ੁਰੂ ਹੋ ਜਾਣੀ ਆ ਅਤੇ ਚੌਦਾਂ ਟੇਬਲ ਲਗਾਏ ਗਏ ਨੇ ਗਿਣਤੀ ਦੇ ਲਈ, ਚੌਦਾਂ ਟੇਬਲ ਗਿਣਤੀ ਦੇ ਲਈ ਅੰਦਰ ਲਗਾਏ ਗਏ ਨੇ। ਬੜਦਵਾਲ ਕਾਲਜ ਧੂਰੀ ਬਾਹਰ ਖੜ੍ਹੇ ਆ, ਤੁਸੀਂ ਵੇਖ ਵੀ ਸਕਦੇ ਹੋ। ਜੋ ਅਧਿਕਾਰੀ ਨੇ, ਅਧਿਕਾਰੀਆਂ ਦੇ ਵੱਲੋਂ ਜੋ ਵੀ ਵਿਅਕਤੀ ਜੋ ਵੀ ਵਿਅਕਤੀ ਵਾਹਨ ਰਾਹੀਂ ਆਉਂਦਾ ਤਾਂ ਉਹਨਾਂ ਦੇ ਜੋ I card ਨੇ, I card check ਕੀਤੇ ਜਾਂਦੇ ਨੇ, I card check ਕੀਤੇ ਜਾਂਦੇ ਨੇ। ਜੋ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੇ, ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜੋ ਪੁਲਿਸ ਮੁਲਾਜ਼ਮ ਖੜ੍ਹੇ ਨੇ ਇੱਥੇ, ਉਹਨਾਂ ਦੇ ਵੱਲੋਂ I card check ਕਰਕੇ, ਤਸੱਲੀ ਕਰਕੇ ਉਹਨਾਂ ਨੂੰ ਫਿਰ ਅੱਗੇ ਭੇਜ ਦਿੱਤਾ ਜਾਂਦਾ। ਅੱਗੇ ਪਾਰਕਿੰਗ ਦੀ ਸੁਵਿਧਾ ਬਣਾਈ ਗਈ ਆ। I card ਤੁਸੀਂ ਵੇਖ ਸਕਦੇ ਹੋ। ਕੱਲ੍ਹ ਭਲਕੇ ਯਾਨੀ ਕਿ ਚਾਰ ਜੂਨ ਨੂੰ Punjab ਦੀ ਤੇਰਾਂ ਦੀਆਂ ਤੇਰਾਂ ਸੀਟਾਂ ਦੀ ਜੋ ਗਿਣਤੀ ਹੋਣੀ ਆ, ਉੱਥੇ ਹੀ ਲੋਕ ਸਭਾ ਹਲਕਾ ਸੰਗਰੂਰ ਜੋ ਹੌਟ ਸੀਟ ਮੰਨੀ ਜਾਂਦੀ ਆ, ਆਮ ਆਦਮੀ ਪਾਰਟੀ ਦਾ ਗੜ੍ਹ ਆਖਿਆ ਜਾਂਦਾ, ਆਮ ਆਦਮੀ ਪਾਰਟੀ ਦੀ ਰਾਜਧਾਨੀ ਆਖਿਆ ਜਾਂਦਾ ਹਲਕਾ ਸੰਗਰੂਰ ਨੂੰ।
ਜਿਸ ਦੇ ਮੱਦੇਨਜ਼ਰ ਕੱਲ ਚੌਦਾਂ ਗੇਟ 'ਚ ਜੋ ਗਿਣਤੀ ਹੋਣੀ ਆ। ਤੇ ਉਸ ਤੋਂ ਪਹਿਲਾਂ ਇੱਕ ਵਾਰ ਤਸਵੀਰ ਜ਼ਰੂਰ ਸਾਂਝੀ ਕਰਨਾ ਚਾਹੁੰਦੇ ਹਾਂ। ਅਧਿਕਾਰੀਆਂ ਦੇ ਵੱਲੋਂ ਪੁੱਛਗਿੱਛ ਕਰਕੇ ਜੋ ਦਸਤਾਵੇਜ਼ ਨੇ ਉਹ ਦੇਖ ਕੇ ਇੱਥੋਂ ਅੱਗੇ ਭੇਜਿਆ ਜਾਂਦਾ। ਸਵੇਰੇ ਅੱਠ ਵਜੇ ਬੜਦਵਾਲ ਕਾਲਜ ਲੋਕ ਸਭਾ ਹਲਕਾ ਸੰਗਰੂਰ ਦੀ ਜੋ ਗਿਣਤੀ ਆ ਉਹ ਸ਼ੁਰੂ ਹੋ ਜਾਣੀ ਆ। ਅਧਿਕਾਰੀ ਵੀ ਇੱਥੇ ਪੂਰੇ ਮੁਸਤੈਦ ਨਜ਼ਰ ਆਉਂਦੇ ਨੇ। ਲਗਾਤਾਰ ਜੋ ਆਉਣ ਜਾਣ ਵਾਲੇ ਵਾਹਨ ਨੇ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਆ। ਅ, ਗੱਲ ਕਰ ਲੈਂਦੇ ਆ ਸਰ ਨਾਲ। ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਜੋ ਵੀ ਅਧਿਕਾਰੀ ਆਉਂਦਾ ਸੀ, ਵੇਖਿਆ ਕਿ ਇੱਕ ਗੇਟ ਨੂੰ ਬੰਦ ਕਰ ਰੱਖਿਆ, ਕੋਈ ਵੀ ਆਉਂਦਾ ਉਹਨਾਂ ਦੇ I card ਦੇਖੇ ਜਾਂਦੇ ਨੇ ਜਾਂ ਉੱਚ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਵੀ ਕਰਕੇ ਉਹਨਾਂ ਨੂੰ ਅੱਗੇ ਭੇਜ ਭੇਜ ਦਿੱਤਾ ਜਾਂਦਾ?
ਸਰ, ਜਿਨ੍ਹਾਂ ਦੇ ਇਲੈਕਸ਼ਨ ਦੇ ਸੰਬੰਧੀ I card ਬਣੇ ਹੋਏ ਨੇ, ਉਹੀ ਚੈੱਕ ਕਰਕੇ ਉਹਨਾਂ ਨੂੰ ਫਿਰ ਐਂਟਰੀ ਕੀਤੀ ਜਾਂਦੀ ਹੈ ਉਹਨਾਂ ਦੀ। ਅਦਰਵਾਈਜ਼ ਕੋਈ ਐਂਟਰੈਂਸ ਨਹੀਂ ਹੈਗੀ ਸਰ।
ਜੇਕਰ I card ਨਹੀਂ ਹੈਗਾ ਉਹਦੇ ਕੋਲੇ ਤਾਂ ਐਂਟਰੀ ਬਿਲਕੁਲ ਵੀ ਨਹੀਂ?
ਨਹੀਂ ਨਹੀਂ ਹੈਗੀ ਸਰ।
ਜੀ ਬਿਲਕੁਲ, ਅੰਮ੍ਰਿਤਪਾਲ ਸਿੰਘ ਨੇ, ਥਾਣੇਦਾਰ ਨੇ, ਐਸਆਈ ਨੇ, ਉਹਨਾਂ ਦਾ ਕਹਿਣਾ ਕਿ ਜੋ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਇਸ ਗੇਟ ਦੇ ਉੱਤੋਂ ਜੋ ਵੀ ਵਿਅਕਤੀ ਆਉਂਦਾ ਤਾਂ ਉਸਦਾ ਜੋ I card ਆ, ਜੋ ਚੋਣ ਕਮਿਸ਼ਨ ਦੇ ਵੱਲੋਂ ਜਾਰੀ ਕੀਤਾ ਗਿਆ, ਜੋ ਜਾਰੀ ਕੀਤਾ ਗਿਆ ਚੋਣ ਕਮਿਸ਼ਨ ਦੇ ਵੱਲੋਂ, ਉਹ I card ਇੱਥੇ ਦੇਖਿਆ ਜਾਂਦਾ ਅਤੇ ਕੱਲ ਸਵੇਰੇ ਅੱਠ ਵਜੇ ਇਸੇ ਜਗ੍ਹਾ ਤੇ ਲੋਕ ਸਭਾ ਹਲਕਾ ਸੰਗਰੂਰ ਦੀ ਜੋ ਵੋਟਾਂ ਦੀ ਗਿਣਤੀ ਆ ਉਹ ਸ਼ੁਰੂ ਹੋ ਜਾਣੀ ਆ।